ਅੱਜ ਅਸੀਂ ਫਿਰ ਚੱਲੇ ਆ ਮਾਤਾ Chintpurni ਜੀ ਦੇ। ਹੁਣ ਆਪਾਂ ਕਰਾਂਗੇ ਮੋਟਰਸਾਈਕਲ ਯਾਤਰਾ ਤੇ ਨਾਲ ਤੁਹਾਨੂੰ ਦਿਖਾਉਂਦੇ Chintpurni ਮਾਤਾ ਜੀ ਦਾ ਮੇਲਾ। ਕਿਆ ਦੇਖੋ ਤਾਂ ਲੰਗਰ ਲੱਗੇ ਆ ਪਰ। ਲੋ ਜੀ ਮਿੱਤਰੋ, ਉੱਤੋਂ ਪਹਾੜ ਡਿੱਗਿਆ, ਦੇਖ ਲਓ ਜੀ ਹੁਣ। ਜੈ ਮਾਤਾ ਦੀ ਜੀ। ਜੈ ਮਾਤਾ ਦੀ। ਉਹ ਵੀ ਮਿੱਤਰੋ, ਲੰਗਰ ਛਕੋ ਪਕੌੜਿਆਂ ਦਾ ਜੀ।
ਯੋ ਯੋ।
ਭਾਈ ਜੈ ਮਾਤਾ ਦੀ ਕਰ ਦੋ ਸਾਰੇ। ਜੈ ਮਾਤਾ ਦੀ।
ਜੈ ਮਾਤਾ ਦੀ। ਯੇ।
ਮਹਾਰਾਜ ਜੈ ਮਾਤਾ ਦੀ ਜੀ। ਆਜੋ ਜੀ, ਜੈ ਮਾਤਾ ਦੀ ਭਾਜੀ। ਬਲੌਗ ਸ਼ੂਟ ਹੁੰਦਾ ਭਾਜੀ। ਘੈਂਟ ਆ ਪੂਰਾ।
ਮੈਂ ਥੋੜਾ ਹੀ ਪੀਣਾ ਕਿਉਂਕਿ ਬਸ ਬਸ।
ਤੂੰ ਛੋਟਾ ਆ। ਮਿੱਤਰੋ, ਦੋ ਘੰਟੇ ਮੀਂਹ ਪੈਣ ਤੋਂ ਬਾਅਦ ਦੇਖ ਲਓ, ਦੋ ਘੰਟੇ ਮੀਂਹ ਪਿਆ ਸਿਰਫ ਦੋ ਘੰਟੇ ਆ, ਦੇਖ ਲਓ ਜੀ। ਜੀ ਦੋਸਤੋ, ਕੀ ਹਾਲ ਚਾਲ, ਠੀਕ ਠਾਕ ਹੋ? ਅੱਜ ਦਾ ਵਲੋਗ ਤੁਹਾਨੂੰ ਪਤਾ ਲੱਗ ਗਿਆ ਕਾਹਦੇ ਤੇ ਆ, ਜੇ ਨਹੀਂ ਪਤਾ ਮੈਂ ਦੱਸ ਦਿੰਦਾ। ਅੱਜ ਅਸੀਂ ਫਿਰ ਚੱਲੇ ਆ ਮਾਤਾ Chintpurni ਜੀ ਦੇ। ਮੈਂ ਤੁਹਾਨੂੰ ਪਿਛਲੇ ਵਲੋਗ ਵੀ ਦੱਸਿਆ ਸੀ ਨਾ ਕਿ ਆਪਾਂ ਸਿਰਫ ਦੋ ਦਿਨ ਰਹਿਣਾ ਘਰ ਤੇ ਦੂਸਰੇ ਦਿਨ ਮੈਨੂੰ ਪਤਾ ਨਹੀਂ ਆਪਾਂ ਇੱਧਰ ਨੂੰ ਆ ਜਾਣਾ। ਤੇ ਹੁਣ ਤਾਂ ਆਪਾਂ ਪਿਛਲੇ ਜਿਹੜੇ ਪਿਛਲੇ ਵਲੋਗ ਆ ਉਹ ਆਪਾਂ ਗਏ ਸੀ ਪੈਦਲ ਯਾਤਰਾ, ਹੁਣ ਆਪਾਂ ਕਰਾਂਗੇ ਮੋਟਰਸਾਈਕਲ ਯਾਤਰਾ। ਤੇ ਨਾਲ ਸਾਡੇ ਚੱਲਾ ਆ ਭਰਾ ਛੋਟੂ ਤੇ ਨਾਲ ਚੱਲਾ ਹਰਮਨ ਕੈਮਰਾਮੈਨ। ਤੇ ਬਾਕੀ ਜੁੜ ਰਹੇ, ਮੀਂਹ ਲੱਗ ਪਿਆ, ਦੇਖ ਲਓ ਬੱਦਲ। ਤੇ ਬਾਕੀ ਤੁਹਾਨੂੰ ਰੌਣਕਾਂ ਚੈੱਕ ਕਰਾਉਣੇ ਜਾ ਕੇ ਦਿਖਾਉਣੇ ਆ। ਤੇ ਘਰ ਟਿਕਿਆ ਨਹੀਂ ਗਿਆ ਸਾਡੇ ਤੋਂ, ਆਪਾਂ ਕਿਹਾ ਚਲੋ ਆਪਾਂ ਜਾ ਕੇ ਆਉਨੇ ਅੱਜ। ਤੇ ਬੱਦਲ ਚੈੱਕ ਕਰਾ ਦੇ, ਇੱਧਰ ਚੜਿਆ ਪਿਆ ਆ। ਤੇ ਆਜੋ ਚਲੀਏ ਫਿਰ, ਰਵਾਨਾ ਹੋਈਏ ਆਪਣੇ ਮੋਟਰਸਾਈਕਲ ਤੇ। ਮਿੱਤਰੋ ਇਹ ਜਾਊਗਾ ਅੱਜ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਵਧੀਆ ਵਧੀਆ ਵਿਊ ਤੇ ਨਾਲ ਤੁਹਾਨੂੰ ਦਿਖਾਉਂਦੇ Chintpurni ਮਾਤਾ ਜੀ ਦਾ ਮੇਲਾ। ਆਜੋ ਚਲੋ ਬਈ ਮਿੱਤਰੋ ਬੈਠੋ। ਲੋ ਵੀ ਮਿੱਤਰੋ, ਪਹਿਲੀ ਪਹਾੜੀ ਹੋ ਗਈ ਸਟਾਰਟ ਤੇ ਆਪਾਂ ਜਾ ਰਹੇ ਆ ਢੋਲਵਾਏ ਵੱਲ ਦੀ। ਤੇ ਤੁਹਾਨੂੰ ਲੰਗਰ ਵੀ ਦਿਖਾਈ ਜਾਵੇਗੀ ਕਿੱਥੇ ਕਿੱਥੇ ਲੱਗੇ ਆ, ਕਿੱਥੇ ਕਿੱਥੇ ਰੁਕਣਾ ਆਪਾਂ। ਤੇ ਤੋਂ ਢੋਲਵਾਏ ਤੋਂ ਸਿੱਧਾ ਜਾਵਾਂਗੇ ਮਾਤਾ Chintpurni ਜੀ। ਤੇ ਪਿਛਲੇ ਬਲੌਗ ਵਿੱਚ ਹੁਸ਼ਿਆਰਪੁਰ ਵੱਲ ਦੀ ਗਏ ਸੀ ਪੈਦਲ ਯਾਤਰਾ, ਹੁਣ ਆਪਾਂ ਜਾਵਾਂਗੇ ਮੋਟਰਸਾਈਕਲ ਯਾਤਰਾ। ਤੇ ਆਹ ਦੇਖੋ ਲੋਕੀ ਕਾਫੀ ਆ ਰਹੇ ਆ, ਜਾ ਰਹੇ ਆ। ਤੇ ਤੁਹਾਨੂੰ ਦਿਖਾਉਂਦੇ ਆ ਇੱਧਰਲੀਆਂ ਰੌਣਕਾਂ, ਜੁੜੇ ਰਹੋ ਚੈਨਲ ਨਾਲ। ਲੋ ਜੀ ਮਿੱਤਰੋ, ਦੇਖੋ ਜੀ ਮਗਰ ਵਿਊ ਚੈੱਕ ਕਰੋ ਜੀ। ਲੰਗਰ ਲੱਗਾ ਜੀ, ਰੁਕੇ ਜੀ ਲੰਗਰ ਖਾਣ। ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਅੱਗੇ। ਤੇ ਮੀਂਹ ਬਹੁਤ ਲੱਗਾ, ਮੀਂਹ ਹਟਣ ਨਹੀਂ ਦਿਆ। ਤੇ ਪਿੱਛੇ ਵਿਊ ਦੇਖੋ ਯਾਰਾਂ, ਦੇਖੋ ਕਿਉਂ ਓਕੇ ਆ ਪੂਰਾ, ਦੇਖੋ ਮੀਂਹ ਲੱਗਾ। ਚਲੋ ਆਜੋ ਲੰਗਰ ਛਕਦੇ ਆ, ਤੁਹਾਨੂੰ ਵੀ ਦਿਖਾਈਏ। ਹਾਂ ਦੇ ਲੋ ਵੀ ਮਿੱਤਰੋ, ਲੰਗਰ ਛਕ ਲਿਆ ਆਪਾਂ, ਓਕੇ ਸੀ ਹੈ। ਚਲੋ ਹਾਂ ਦੇ ਜੀ ਆਪਣਾ ਮਿੱਤਰ ਪਿਆਰਾ।
ਲੋ ਜੀ ਮਿੱਤਰੋ, ਉੱਤੋਂ ਪਹਾੜ ਡਿੱਗਿਆ, ਦੇਖ ਲਓ ਜੀ ਹੁਣ। ਆਹ ਦੇ ਸਾਰਾ ਰਸਤਾ ਬਲੌਕ ਜੇਸੀਬੀ ਕਰਦੀ ਪਈ ਸਾਡਾ ਹਰਮਨ ਭਾਜੀ।
ਹੁਣੇ ਡਿੱਗਿਆ ਹੁਣੇ।
ਆ ਦੇ ਜੀ, ਹੁਣੇ ਟੁੱਟਿਆ ਪਹਾੜ, ਡਿੱਗਿਆ ਉੱਤੋਂ ਸਾਰਾ ਹੀ ਡਿੱਗਿਆ, ਦੇਖ ਨਾ। ਚਲੋ ਜਲਦੀ ਜਲਦੀ ਨਿਕਲੀਏ।
ਚੱਲ ਚੱਲ ਛੇਤੀ ਬਹਿ।
ਤੇ ਬਾਕੀ ਆ ਦੇਖੋ ਤਾਂ ਲੰਗਰ ਲੱਗੇ ਆ, ਪਰ
ਲੰਗਰ ਲੰਗਰ ਦੇਖੋ ਕਿੰਨੇ ਲੱਗੇ ਆ।
ਲੱਗ ਹੋ ਗਿਆ ਹੁਣ ਤਾਂ। ਤੇ ਮਿੱਤਰੋ, ਦੌਲਤਪੁਰ ਨੌ ਕਿਲੋਮੀਟਰ ਰਹਿ ਗਿਆ। ਦੌਲਤਪੁਰ ਤੋਂ ਉਧਰੋਂ ਮੁੜਦੇ ਆ, ਰਾਹ ਦਿਖਾਉਂਦੇ ਆ ਨਾਲੇ ਕਿੱਥੋਂ ਮੁੜਨਾ ਆਪਾਂ। ਚਲੋ ਆਜੋ ਆਜੋ ਜੀ, ਨਾਲ ਨਾਲ ਜੁੜ। ਲੋ ਮਿੱਤਰੋ, ਖੀਰ ਖੀਰ ਖਾਓ ਜੀ, ਖੀਰ। ਬਹਿ ਜਾਓ ਬਹਿ ਜਾਓ ਬਹਿ ਜਾਓ, ਗਿੱਲੇ ਹੋ ਗਏ ਮਾਮਾ ਸਾਰੇ। ਮਿੱਤਰੋ, ਖੀਰ ਇੰਜੋਏ ਕਰੋ ਖੀਰ। ਦੌਲਤਪੁਰ ਪੁੱਜ ਗਏ ਜੀ, ਸਹੀ ਹੁੰਦਾ ਪਿਆ। ਮਿੱਤਰੋ, ਦੌਲਤਪੁਰ ਪੁੱਜ ਗਏ ਆ। ਇਹ ਆਹ ਰਾਹ ਜਾਂਦਾ ਹੈਗਾ ਢੋਲਵਾਲੇ ਨੂੰ, ਆਹ ਰਾਹ ਜਾਂਦਾ ਤਲਵਾੜੇ ਨੂੰ, ਇਹ ਹੁਸ਼ਿਆਰਪੁਰ ਨੂੰ ਵੀ ਨਿਕਲ ਜਾਂਦਾ, ਮਾਤਾ ਦੇਵੀ ਨੂੰ ਨਿਕਲ ਜਾਂਦਾ, ਆ ਵੀ ਰੋਡ ਮਾਤਾ ਦੇਵੀ ਨਿਕਲ ਜਾਂਦਾ। ਕਿੱਧਰ ਹੀ ਜਾਣਾ? ਇੱਧਰ ਹੀ ਜਾਣਾ। ਇੱਧਰ ਇੱਧਰੋਂ ਹੈਗਾ ਰੋਡ, ਸਾਫ ਰੋਡ, ਜਿੱਦਾਂ ਮਤਲਬ ਜਿੱਦਾਂ ਹੁਸ਼ਿਆਰਪੁਰ ਰੋਡ ਇੱਧਰ ਨਿਕਲਦਾ। ਜਿਹੜਾ ਆਹ ਰੋਡ ਆ, ਇਹ ਇਦਾਂ ਹੀ ਜਿੱਦਾਂ ਕਿਰਕਣ ਵਾਲਾ ਜਿੱਦਾਂ।
ਨਹੀਂ ਨਹੀਂ ਯਾਰ, ਇੱਧਰ ਸਾਫ ਰੋਡ ਵਾਲੀ ਆਉਂਦੇ ਆ।
ਮਿੱਤਰੋ, ਮੀਂਹ ਐਕਸਪੀਰੀਅੰਸ ਪਿਛਲੇ ਸਾਲ ਵਾਲਾ ਹੋਏ। ਸੋਚੋ ਜੀ, ਚੱਲ ਮਾੜੇ ਉੱਤੇ। ਜੈ ਮਾਤਾ ਦੀ। ਦੇਖੀ ਦੇਖੀ। ਲੋ ਮਿੱਤਰੋ, ਆਓ ਚਲੀਏ ਅਸੀਂ ਮਾਤਾ chintpurni ਦੇ ਦਰਬਾਰ ਤੇ। ਜੈ ਮਾਤਾ ਦੀ ਜੀ, ਜੈ ਮਾਤਾ ਦੀ।
ਚਲੋ ਚਲੋ ਚੱਲਦੇ ਆ, ਉੱਥੇ ਜਾ ਕੇ ਮਿਲਦੇ ਆ।
ਆਜੋ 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 ਜੀ। ਮੀਂਹ ਹਟਿਆ, ਹਟ ਗਿਆ ਨਾ ਤੋਂ।
ਉਹ ਦੇਖੀ।
ਚਲੋ ਜੀ ਆਜੋ।
ਚਲੋ ਚੱਲਦੇ ਆ।
ਤੋ ਇੱਧਰ ਹੀ ਜਾਣਾ ਆਪਾਂ, ਕੈਂਸਲ ਹੋ ਗਿਆ ਤੇ ਇੱਧਰ ਹੀ ਜਾਣਾ, ਇੱਧਰ ਹੀ ਜਾਣਾ।
ਕੈਂਸਲ ਹੋ ਗਿਆ ਇੱਧਰ। ਇੱਧਰ ਇੱਧਰ ਤੇ ਕੈਂਸਲ ਹੋ ਗਿਆ, ਔਰ ਇੱਧਰ ਤੇ ਜਾਵਾਂਗੇ।
ਆਜੋ ਆਜੋ ਆਜੋ।
ਚਲੋ।
ਜੈ ਮਾਤਾ ਦੀ।
ਜੈ ਮਾਤਾ ਦੀ।
ਆਜੋ ਜੀ, ਆਹ ਦੇਖੋ ਜੀ ਮਿੱਤਰੋ, ਮੀਂਹ ਹਟਿਆ ਹੁਣ, ਮਸੀ ਹਟਿਆ ਮੀਂਹ।
ਮਾੜਾ ਜਿਹਾ ਹੋਇਆ।
ਹੁਣ ਮੈਂ ਕੱਢ ਦੇਣੀ ਆ। ਜੈ ਮਾਤਾ ਦੀ। ਮੈਂ ਕੱਢ ਦੇਣੀ ਆ। ਜੈ ਮਾਤਾ ਦੀ। ਉਹ ਵੀ ਮਿੱਤਰੋ, ਲੰਗਰ ਛਕੋ ਪਕੌੜਿਆਂ ਦਾ ਜੀ। ਆ ਲੈ ਆਏ ਲੈ, ਚਲੋ ਆਜੋ ਜੀ, ਖਾਈਏ, ਤੁਹਾਨੂੰ ਵੀ ਟੇਸਟ ਕਰਾਈਏ ਜੀ।
ਚਲੋ। ਯੋ ਯੋ।
ਭਾਈ ਜੈ ਮਾਤਾ ਦੀ ਕਰ ਦੋ ਸਾਰੇ, ਜੈ ਮਾਤਾ ਦੀ, ਜੈ ਮਾਤਾ ਦੀ। ਚਲੋ ਆਜੋ ਬਾਬਾ, ਇੰਜੋਏ ਕਰਦੇ ਹੀ ਜਾਣਾ ਆਪਾਂ। ਮੀਂਹ ਹਟ ਗਿਆ ਹੁਣ, ਸਹੀ ਆ।
ਇਹ ਪਕੌੜਿਆਂ ਦੀ ਸੱਟ ਕੱਢਣ ਦਾ ਮੁੰਡਾ।
ਹਾਂਜੀ ਹਾਂਜੀ। ਚਲੋ ਖਾਲੇ, ਦੇਖੋ ਤਾਂ ਦੇਖ ਕਿੱਦਾਂ ਆਉਂਦੀ ਹੈ ਪਬਲਿਕ। ਉਹ ਮੌਸਮ ਦੇਖ ਕਿੰਨਾ ਵਧੀਆ ਹੋਇਆ ਉਧਰ। ਤੇ ਮੋਟਰਸਾਈਕਲ ਲਾਉਣਾ ਸਟੈਂਡ ਤੇ, ਤੇ ਆਪਾਂ ਘੁੰਮਣਾ ਹੀ ਆਈ। ਜੈ ਜੈ ਮਾਤਾ ਦੀ ਭਾਈ, ਜੈ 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 ਜੈ।
ਜੈ ਮਾਤਾ ਦੀ। ਯੇ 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 ਮਾਤਾ ਦੀ। ਮਹਾਰਾਜ ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਚਲੋ ਲੋਏ ਮਿੱਤਰੋ, ਆਹ ਵਿਊ ਚੈੱਕ ਕਰੋ, ਪਿੱਛੇ ਪਿੱਛੇ ਵਿਊ ਦਿਖਾ। ਆਪਣੇ ਮੋਟਰਸਾਈਕਲ ਤੇ ਇਹ ਫਾਇਦਾ ਆ, ਜਿੱਥੇ ਹੁਣ ਆਪਾਂ ਕਿੰਨੀ ਰਾਹ ਰੁਕੇ ਆ ਨਾ, ਰੁਕੀ ਆ, ਹੁਣ ਫੇਰ ਰੁਕੇ ਆਪਾਂ ਆਪਾਂ ਇੰਜੋਇਮੈਂਟ ਕਰਦੇ ਹੀ ਜਾਣਾ ਆ। ਚਲੋ ਮਿੱਤਰੋ, ਕਰ ਵਾਲੇ ਚੈੱਕ ਉਧਰ ਵਿਊ, ਕਿਉਂ ਓਕੇ ਹੋਇਆ ਪਿਆ ਉਧਰ ਕੰਮ। ਥੋੜਾ ਟਾਈਮ ਇੰਜੋਏ ਕਰੀਏ ਆਪਾਂ, ਫਿਰ ਤੁਹਾਨੂੰ ਦਿਖਾਉਨੇ ਆ।
ਅੱਜ ਕੈਮਰਾਮੈਨ ਨਵਾਂ ਲੈ ਕੇ ਆਏ।
ਆ ਜਾਓ।
ਅੱਗੇ ਡਿਊਟੀ ਮੇਰੀ ਸੀ, ਅੱਜ ਹਰਮਨ ਭਾਜੀ ਦੀ ਆ।
ਆ ਤੂੰ ਹੀ ਬਲੌਗ ਬਣਾਉਣਾ ਵਾ, ਇੰਜੋਇਮੈਂਟ ਮੈਂ ਕਰਨਾ ਵਾ। ਚਲੋ ਆ ਜਾਓ, ਦਿਖਾਉਨੇ ਤੁਹਾਨੂੰ, ਆ ਜਾਓ। ਮਿੱਤਰੋ ਪਾਣੀ ਚੈੱਕ ਕਰੋ, ਲਹਿਰਾਂ ਦੇਖੋ ਪਾਣੀ ਦੀਆਂ। ਆਹ ਕਰੋ ਚੈੱਕ, ਬੱਦਲ ਓਕੇ ਹੋਇਆ ਪਿਆ। ਉਹ ਆਪਣਾ ਮੋਟਰਸਾਈਕਲ ਆ ਜੀ, ਤੇ ਆ ਕਰੋ ਇੰਜੋਏ। ਲਓ ਜੀ ਮਿੱਤਰੋ, ਹੁਣ ਆਪਾਂ ਚੱਲੀਏ ਮਾਤਾ chintpurni ਸਿੱਧੇ, ਤੇ ਬਹੁਤ ਜਗ੍ਹਾ ਤੇ ਸਟੋਪ ਲੈ ਲਏ ਹੁਣ। ਚਲੋ, ਤੇ ਮੀਂਹ ਮਸੀ ਰੁਕਿਆ ਹੁਣ, ਤੇ ਆਜੋ। ਉਹ ਵਿਊ ਬੜਾ ਘੈਂਟ ਸੀ ਆਲਾ, ਤੇ ਕਰੋ ਚੈੱਕ। ਚਲੀਏ ਹੁਣ ਸਿੱਧਾ ਮਾਤਾ ਦੇ ਰਵਾਨਾ ਹੋਈਏ, ਤੇ ਤੁਹਾਨੂੰ ਦਿਖਾਉਂਦੇ ਆ। ਜੁੜ ਰਹੇ ਹੋ ਚੈਨਲ ਨਾਲ। ਆਜੋ ਜੀ, ਜੈ ਮਾਤਾ ਦੀ ਭਾਜੀ। ਚਲੋ ਆਜੋ ਜੀ। ਮਿੱਤਰੋ ਜਾਮ, ਰਸ਼ ਚੈੱਕ ਕਰੋ, ਰਸ਼ ਪਿੱਛੇ ਵੀ ਦਿਖਾ ਦੇ, ਫਸੇ ਪਏ ਆ ਜੀ ਜਾਮ ਚ।
ਅੱਗੇ ਬੱਸ ਆ ਨਾ, ਬੱਸ ਕਰਕੇ ਹੋ ਗਿਆ, ਬੱਸ ਕਰਕੇ ਥੋੜਾ ਜਿਹਾ ਕੰਮ ਖਰਾਬ ਹੋ ਗਿਆ।
ਉਹ ਬੱਸ ਆ ਜੀ ਮੋਰੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਗੜ੍ਹ ਵਾਲਿਆਂ ਦਾ ਲੰਗਰ ਜੀ, ਗੜ੍ਹ ਵਾਲਿਆਂ ਦਾ ਲੰਗਰ ਉਧਰ, ਗੜ੍ਹ ਵਾਲਿਆਂ ਦਾ ਲੰਗਰ। ਚਲੋ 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 ਜੀ, ਚਲੋ ਚਲੋ, ਆਜੋ ਆਜੋ ਜੀ, ਆਜੋ ਆਜੋ। ਲੋ ਵੀ ਮਿੱਤਰੋ, ਮੋਟਰਸਾਈਕਲ ਆਪਾਂ ਲਾ ਦਿੱਤਾ, ਮੋਟਰਸਾਈਕਲ ਲਾਤਾ, ਬਾਕੀ ਵੀ ਲੱਗੇ ਆ, ਪਰ ਪਰਚੀ ਮਾੜੀ ਜਿਹੀ ਮਹਿੰਗੀ ਆ, ਸੌ ਰੁਪਏ। ਚਲੋ ਕੋਈ ਗੱਲ ਨਹੀਂ, ਆਪਣੀ ਸੇਫਟੀ ਲਈ ਬਸ ਠੀਕ ਹੈ, ਤੇ ਖੜਾ ਕਰ ਦਿੱਤਾ ਆਪਾਂ। ਚਲੀਏ ਹੁਣ ਮਾਤਾ ਜੀ ਦੇ ਮੰਦਿਰ, ਤੇ ਮੋਟਰਸਾਈਕਲ ਆਪਣਾ ਕਰ ਦਿੱਤਾ ਤੇ ਖੜਾ। ਓਕੇ, ਬਾਏ ਬਾਏ, ਕੱਲ ਨੂੰ ਮਿਲਦੇ ਆ, ਲਵ you. ਆ ਦੇ ਜੀ, ਇਹਨਾਂ ਪਹਿਲੇ ਕੁਰਕੁਰੇ ਫੜ ਲਏ ਜੀ। ਚਲੋ ਆਜੋ। ਹਾਂਜੀ ਮਿੱਤਰੋ, ਪੁੱਜ ਗਏ ਜੀ ਮਾਤਾ chintpurni ਦੇ ਜੀ। ਚੱਲ ਆਓ ਜੀ, ਆਓ ਦੇ, ਆਜੋ ਆਜੋ। ਹਾਂ ਦੇ ਜੀ, ਨਵਾਂ ਬੰਦਾ ਮਿਲਿਆ ਜੀ, ਦੇਖ ਲਓ, ਆ ਵੀ ਨਵਾਂ ਬੰਦਾ ਮਿਲਿਆ ਜੀ। ਲਾਈਨਾਂ ਬਹੁਤ ਵੱਡੀਆਂ ਲੱਗੀਆਂ ਆ। ਇਹ ਆ ਨੌ ਵੱਜ ਗਏ ਆ, ਦੇਖਦੇ ਕਿੰਨੇ ਵਜੇ ਭਾਰੀ ਆਉਂਦੀ।
ਚੱਕਦੇ ਚੱਕਦੇ ਭਾਈ ਕੰਮ ਨੂੰ। ਹੈਂ ਹੈਂ ਓਏ ਹੋਏ ਹੈਂ ਭਾਈ ਲੈ ਜਾ ਜਾ ਏ ਚੱਕ ਦੋ ਚੱਕ ਦੋ ਚੱਕ ਦੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਹੈਂ ਓਏ ਓਏ। ਲੋ ਵੀ ਮਿੱਤਰੋ, ਲਾਗੇ ਪੁੱਜ ਗਏ ਆ, ਗਿਆਰਾਂ ਵੱਜ ਗਏ ਆ ਜੀ। ਜੇ ਦੇਖ ਲਓ ਕਿੱਡੀ ਵੱਡੀ ਲਾਈਨ ਲੱਗੀ ਹੈ ਜੀ, ਦੇਖੋ। ਆਹ ਦੇ ਜੀ ਮੁੰਡਾ, ਕਿਉਂ ਦੂਜੀ ਵਾਰ ਆ ਗਏ ਆ ਜੀ ਦੋਸਤੋ।
ਦੂਜੀ ਵਾਰ ਆ ਗਏ ਆ।
ਆਹ ਦੇ ਜੀ ਐ ਬਹਿ ਗਏ ਬਹਿ ਗਏ ਭਾਜੀ, ਮੰਦਰ ਬੰਦ ਹੋ ਗਿਆ ਜੀ। ਸੰਗਤੋਂ ਮੰਦਰ ਬੰਦ ਹੋ ਗਿਆ ਜੀ, ਆਜੋ ਬਹਿ ਜਾਓ ਇੱਥੇ। ਮਿੱਤਰੋ ਮੰਦਰ ਬੰਦ ਹੋ ਗਿਆ ਜੀ ਤੇ ਹਾਂਜੀ ਤੇ ਹੁਣ ਆਪਾਂ ਬੈਠੇ ਆ ਜੀ, ਬਹਿ ਗਏ ਜੀ ਸਾਰੇ ਜਣੇ, ਦੇਖ ਲਓ ਜੀ। ਆਹ ਆਹ ਦੇ ਜੀ ਬੈਠਾ ਭਾਜੀ ਹੁਣੀ, ਬਹਿ ਜਾਓ ਬਹਿ ਜਾਓ ਸਾਰੇ ਜਣੇ। ਨਹੀਂ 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 ਮਿੱਤਰੋ ਰਸ਼ ਦੇਖ ਲਓ ਕਿੰਨਾ ਅੱਗੇ ਤੱਕ ਬਾਰਿਸ਼ ਲੱਗ ਗਈ ਹੈ ਜੀ, ਦੇਖੋ ਬਾਹਰ ਪਾਣੀ। ਆਜੋ ਆਜੋ ਜੀ, ਆਜੋ ਆਜੋ। ਦਰਸ਼ਨ ਕਰ ਲਏ, ਬਹੁਤ ਵਧੀਆ ਹੋ ਗਏ ਜੀ। ਕਿੰਨਾ ਟਾਈਮ ਹੋ ਗਿਆ?
ਇੱਕ ਵੱਜ ਗਿਆ ਹੁਣ।
ਇੱਕ ਇੱਕ ਵੱਜ ਗਿਆ ਰਾਤ ਦਾ, ਨੌ ਵਜੇ ਤੇ ਲੱਗੇ, ਇੱਕ ਵਜੇ ਤੇ ਭਾਰੀ ਆਈ। ਚਲੋ ਆਜੋ। ਡੇਢ ਵੱਜ ਗਿਆ, ਡੇਢ, ਨੌ ਵਜੇ ਦੇ ਲੱਗੇ ਆ, ਡੇਢ ਵੱਜ ਗਿਆ।
ਇੱਕ ਤੀਹ।
ਮਿੱਤਰੋ, ਮਾਤਾ ਜੀ ਦਾ ਜੋਤਾ ਦੇਖਣ ਨੂੰ ਦੇਖੋ ਕਿੰਨੇ ਲੋਕ ਖੜੇ ਆ, ਭੀੜ ਮਾਤਾ ਜੀ ਜੋਤਾ ਦੇਖਣ ਨੂੰ ਦੇਖੋ ਕਿੰਨੀ ਭੀੜ ਹੈ ਜੀ। ਡੇਢ ਵੱਜ ਗਿਆ ਰਾਤ ਦਾ। ਦੇਖੋ ਜੀ, ਕਰੋ ਇੰਜੋਏ। ਵੀਹ ਰੁਪਏ ਜੀ, ਵੀਹ ਰੁਪਏ ਨੇਲ ਕਟਰ ਵੀਹ ਰੁਪਏ। ਹਾਂਜੀ ਦੋਸਤੋ, ਗੁੱਡ ਮਾਰਨਿੰਗ। ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਦੋਸਤੋ। ਅੱਜ ਘੁੰਮਾਂ ਫਿਰਾਂਗੇ, ਹੁਣੇ ਸੁੱਤੇ ਉੱਠੇ ਸੀਗੇ ਤੇ ਮਿੱਤਰੋ ਰਸ਼ ਬਹੁਤ ਜ਼ਿਆਦਾ ਆ, ਇਸ ਕਰਕੇ ਬਲੌਗ ਥੋੜਾ ਜਿਹਾ ਘੱਟ ਬਣਾ ਰਹੇ ਆ ਕਿਉਂਕਿ ਧੱਕਾ ਮੁੱਕੀ ਬਹੁਤ ਹੋਣ ਦੀ ਸੀ ਰਾਤੀ ਰਾਤੀ, ਇਸ ਕਰਕੇ ਉੱਥੇ ਬਲੌਗ ਆਪਾਂ ਖਤਮ ਕਰਤਾ, ਹੁਣ ਸਵੇਰੇ ਸਟਾਰਟ ਕੀਤਾ ਸਿੱਧਾ। ਚਲੋ ਆਜੋ ਚੱਲਦੇ ਆ ਅੱਗੇ ਅੱਗੇ, ਤੁਹਾਨੂੰ ਦਿਖਾਉਂਦੇ ਆ। ਇੱਥੇ ਥੋੜਾ ਲਾਗੇ ਲਾਗੇ ਭਾਜੀ ਆ ਗਿਆ। ਮਿੱਤਰੋ ਆਜੋ ਜੀ, ਹੁਣ ਅੱਗੇ ਚੱਲੀਏ ਤੇ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਜੁੜੇ ਰਹੋ ਚੈਨਲ ਨਾਲ, ਜਿਹੜੇ ਭਰਾ ਨਵੇਂ ਆ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਜੋ ਜੀ, ਕਰੋ ਵਿਊ ਇੰਜੋਏ। ਉਹ ਉਹਦੇ ਬੱਦਲ ਦੇਖੋ ਚੜਿਆ ਜੀ, ਦੇਖੋ ਤਾਂ ਤੈਨੂੰ ਲੱਭ ਲੱਭ ਮੰਮਾ ਦੀ ਹੋ ਗਏ ਪਾਗਲ। ਆ ਦੇ ਜੀ ਮੁੰਡਾ ਰਾਤ ਦਾ ਗਵਾਚਾ ਹੁਣ ਲੱਭਾ। ਚੱਲ ਆਇਆ ਚਲੀਏ। ਕਿੱਧਰ? ਉਹ ਸਾਹਮਣੇ ਆ। ਅੱਛਾ ਹੈ ਕੀ ਆ, ਕਿੱਟ ਚ ਪਾ ਇਹਨੂੰ, ਘਰ ਜਾ ਕੇ ਖਾਣੇ ਆ ਚਾਹ ਨਾ। ਥੱਲੇ ਇੱਧਰ ਜਾਓ ਸਾਹਮਣੇ। ਲੋ ਮਿੱਤਰੋ, ਜਾ ਲਿਓ ਮੋਟਰਸਾਈਕਲ ਜਾ ਕੇ ਆ। ਆ ਮੁੰਡੇ ਲੈਣਾ ਜੀ ਪ੍ਰਸ਼ਾਦ, ਉਹ ਭੇਜ ਤੇ ਮੋਟਰਸਾਈਕਲ ਲੈਣ ਉੱਧਰ ਜੀ ਸਟੈਂਡ ਤੇ ਖੜਾ ਕੀਤਾ ਜਿਹੜਾ ਰਾਤੀ। ਚਲੋ ਵੀ ਮਿੱਤਰੋ, ਆਹ ਦੇ ਜੀ, ਆਹ ਦੇ ਤੇ ਆਪਾਂ ਬੈਠੇ ਆ। ਹੁਣ ਹੋਈਏ ਪਿੰਡ ਵੱਲ ਨੂੰ ਰਵਾਨਾ ਤੇ ਬਲੌਗ ਸ਼ੂਟ ਹੁੰਦਾ ਭਾਜੀ। ਤੇ ਚਲੋ ਆ ਚੱਲਦੇ ਆ ਆਪਾਂ ਤੇ ਜੁੜੇ ਰਹੋ ਚੈਨਲ ਆ, ਤੁਹਾਨੂੰ ਦਿਖਾਉਂਦੇ ਆ ਕਿੱਥੇ ਕਿੱਥੇ ਰੁਕਦੇ ਆ ਆਪਾਂ। ਤੇ ਉਹਦੇ ਬਈ ਭਾਈ ਦੇਖਦੇ ਆ। ਜੈ ਮਾਤਾ ਦੀ। ਚਲੀਏ। ਲੋ ਵੀ ਮਿੱਤਰੋ, ਮੁੰਡੇ ਨੇ ਲੈ ਲਿਆ ਪ੍ਰਸ਼ਾਦ। ਆਈ ਮਿਲੀ ਹੈ ਜੀ, ਕੀ ਹੈ? ਆਮ ਪਾਪੜ ਹੈ ਵੀ ਦੂਆ। ਠੀਕ ਹੈ ਜੀ, ਚੱਲ ਦੇਖਿਓ ਭਾਜੀ ਮਾੜਾ ਜਿਹਾ। ਹਾਂ ਜੀ, ਆਮ ਪਾਪੜ। ਚਲੋ ਜੀ, ਜੇ ਮੰਨੋ ਜੀ ਸਹੀ ਆ, ਓਕੇ। ਚੱਲ ਬਈ,
ਨਹੀਂ ਇਹਦਾ ਮੈਂ ਕਿਹਾ ਉੱਤੇ ਫਿਰ ਸੁਰੱਖਿਆ ਲੈ ਕੇ, ਮੈਂ ਕਿਹਾ ਟੈਨਸ਼ਨ ਨਾ ਲੈ।
ਚਲੋ ਬਈ ਮਿੱਤਰੋ ਚਲੀਏ। ਚਲੋ ਲੋ ਜੀ ਮਿੱਤਰੋ, ਦੁੱਧ ਦਾ ਲੰਗਰ ਲੱਗਾ ਸੀ, ਆਪਾਂ ਰੋਕ ਲਿਆ ਮੋਟਰਸਾਈਕਲ। ਆ ਲਓ ਜੀ, ਉੱਤੋਂ ਮੀਂਹ ਵੀ ਲੱਗ ਪਿਆ ਛਿੱਟਾਂ। ਓਕੇ ਆ।
ਓਕੇ ਓਕੇ ਪੂਰਾ।
ਲੋ ਜੀ ਮਿੱਤਰੋ, ਇੱਕ ਹੋਰ ਗਲਾਸ ਭਰਾ ਲਿਆ ਭਾਈ ਨੇ, ਪੂਰਾ ਹੀ ਭਰਤਾ। ਬੜਾ ਘੈਂਟ ਆ ਕੇਸਰ ਵਾਲਾ ਦੁੱਧ। ਓਕੇ ਨਾ ਹੈ ਭਰਤਾ ਮੈਨੂੰ ਤਾਂ ਆਪ
ਆ ਦੇ, ਮੈਂ ਥੋੜਾ ਹੀ ਪੀਣਾ ਕਿਉਂਕਿ ਬਸ ਬਸ।
ਘੈਂਟ ਆ ਪੂਰਾ। ਤੂੰ ਛੋਟਾ ਆ। ਠੀਕ ਹੈ। ਲੋ ਵੀ ਮਿੱਤਰੋ, ਮੀਂਹ ਫੇਰ ਦੇਖ ਲਓ ਸ਼ੁਰੂ ਹੋ ਗਿਆ। ਆਪਾਂ ਫੇਰ ਸਟਾਪ ਲਿਆ, ਇੱਥੇ ਰੁਕੇ ਆ ਜੀ ਤੇ ਸਹੀ ਟਾਈਮ ਤੇ ਸਟਾਪ ਮਿਲ ਗਿਆ ਸਾਨੂੰ। ਮੀਂਹ ਮਿੱਤਰੋ, ਮੀਂਹ ਚੈੱਕ ਕਰੋ, ਆਵਾਜ਼ ਦੇਖੋ। ਓਹੋ, ਸ਼ੁਕਰ ਸਹੀ ਟਾਈਮ ਤੇ ਰੁਕੇ। ਜਦੋਂ ਕੱਲ ਆਪਾਂ ਚੱਲੇ ਸੀ ਨਾ ਮਾਤਾ chintpurni ਦੇ ਦਰਸ਼ਨ ਕਰਨ, ਉਦੋਂ ਵੀ ਬਹੁਤ ਮੀਂਹ ਲੱਗਾ ਸੀਗਾ, ਉਦੋਂ ਗਿੱਲੇ ਹੋ ਗਏ ਤੇ ਹੁਣ ਤਾਂ ਜ਼ਿਆਦਾ ਹੀ ਲੱਗ ਗਿਆ ਕੁਝ। ਦੇਖੋ, ਜੈ ਮਾਤਾ ਦੀ। ਦੇਖੋ ਜੀ, ਬਹੁਤ ਮੀਂਹ ਲੱਗਾ ਹੋਇਆ, ਸ਼ੁਕਰ ਸਹੀ ਟਾਈਮ ਤੇ ਰੁਕੇ। ਆਓ ਦੇਖੋ, ਵੀਡੀਓ ਵਿੱਚ ਲੱਗਦਾ ਹੋਊਗਾ ਥੋੜਾ, ਪਰ ਬਹੁਤ ਜ਼ਿਆਦਾ। ਆਹ ਦੇ, ਕੱਲ ਤਾਂ ਪਹਾੜ ਵੀ ਤੋਂ ਡਿੱਗਿਆ ਸੀਗਾ।
ਬੈਠਣ ਕਿੱਦਾਂ?
ਮਿੱਤਰੋ ਕਰੋ ਜਬ ਸਹੀ ਆਉਂਦੀ ਪਈ ਆ,
ਮੈਂ ਕਿਹਾ ਘੈਂਟ ਪੂਰੀ ਬਾਈ ਜੀ।
ਕਰੋ ਜੀ ਬਾਈ।
ਠੀਕ ਆ ਜੀ।
ਮੀਂਹ ਲੱਗਾ ਆ ਜੀ, ਠੰਡ ਲੱਗਣਾ ਤਾਂ ਹੀ ਆ, ਤੇ ਲੋਈ ਲੈ ਲਈ ਜੀ।
ਬਹੁਤ
ਕਰੋ ਚੈੱਕ, ਮੀਂਹ ਹਟਦਾ ਹੀ ਨਹੀਂ ਪਿਆ, ਡੇਢ ਘੰਟਾ ਹੋ ਗਿਆ ਪੈਂਦੇ ਨੂੰ। ਗਰਮਾ ਗਰਮ ਖੀਰ, ਬਦਾਮਾਂ ਵਾਲੀ ਖੀਰ, ਇੱਕ ਵਾਰ ਖਾਓਗੇ ਤੇ ਬਾਰ-ਬਾਰ ਖਾਤੇ ਜਾਓਗੇ। ਲੋ ਜੀ ਮਿੱਤਰੋ, ਦੋ ਘੰਟੇ ਬਾਅਦ ਮਸੀ ਮੀਂਹ ਹਟਿਆ ਹੁਣ ਵੀ ਹੈ।
ਮਾਣੀ ਚੋਲ ਖਾ ਲਿਆ।
ਮਾਣੀ ਚੌਲ ਖਾ ਲਏ ਆ ਜੀ, ਅਜੇ ਵੀ ਲੱਗਾ ਉਹਦਾ ਮੀਂਹ, ਪਰ ਕੋਈ ਗੱਲ ਨਹੀਂ, ਹੁਣ ਹਟ ਗਿਆ, ਪਹਿਲਾਂ ਨਾਲੋਂ ਘਟ ਗਿਆ ਹੁਣ ਉਹਨਾਂ ਦੇ। ਚਲੋ ਆਜੋ ਜੀ ਮਿੱਤਰੋ, ਢੋਲਵਾਲ ਰਹਿ ਗਿਆ ਸੋਲਾਂ ਕਿਲੋਮੀਟਰ, ਟਾਂਡਾ ਚਾਲੀ ਕਿਲੋਮੀਟਰ। ਆਜੋ ਜੀ, ਆਪਾਂ ਜਾਣਾ ਸੋਲਾਂ ਕਿਲੋਮੀਟਰ। ਪੀਲਾ ਪਾਣੀ ਪਿਆ ਪੂਰਾ ਓਏ, ਪਾਣੀ ਦੇਖ ਓਏ ਕਿਹੜਾ ਹੋਏ, ਦੇਖ ਕਿੱਦਾਂ ਦਾ ਪੀਲਾ।
ਹੂੰ
ਇਹ ਪਹਾੜੀ ਉੱਤੇ ਆਇਆ। ਲੋ ਮਿੱਤਰੋ, ਦੇਖੋ ਪਾਣੀ ਕਰੋ ਚੈੱਕ, ਪੀਲੇ ਰੰਗ ਦਾ। ਇਹ ਸਾਨੂੰ ਕ੍ਰੋਸ ਕਰਨੇ ਪੈਣੀ ਨਦੀ। ਉਹ ਤੇਰਾ ਭਲਾ ਹੋ ਜੇ, ਜਾਣਦੇ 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 ਇਦਾਂ ਦੇ ਬਹੁਤ। ਆਹ ਦੇਖੋ ਚਿੱਕੜ ਸਾਰੇ ਹੀ ਆਓ ਇਹ ਟਾਈਮ 'ਚ ਮਾਤਾ ਦੇ। ਆਜੋ ਆਜੋ ਜਲਦੀ। ਅੱਜ ਤਰੀਕ ਹੈਗੀ ਜੀ, ਕਿੰਨੀ ਤਰੀਕ ਆ? ਠੀਕ, ਅੱਜ ਕੱਲ ਇਕੱਤੀ ਸੀਗੀ।
ਇੱਕ
ਹਾਂਜੀ, ਆਹ ਦੇ ਜੀ ਦੇਖੋ
ਪਾਣੀ ਪੀਲਾ ਹੋਇਆ
ਪੀਲਾ ਪਾਣੀ ਹੋਇਆ ਪਿਆ, ਦੇਖੋ ਤਾਂ।
ਪਹਾੜਾਂ 'ਚ।
ਆਜੋ ਵੀ ਮਿੱਤਰੋ, ਆਜੋ। ਮਿੱਤਰੋ, ਦੋ ਘੰਟੇ ਮੀਂਹ ਪੈਣ ਤੋਂ ਬਾਅਦ ਦੇਖ ਲਓ ਖੱਡ ਭਰ ਚੁੱਕੀ ਆ ਸਾਰੀ ਪਾਣੀ ਨਾਲ। ਕੱਲ ਇੱਥੇ ਕੁਛ ਵੀ ਹੈ ਨਹੀਂ ਸੀਗਾ, ਆ ਹੁਣ ਦੇਖ ਲਓ ਦੋ ਘੰਟੇ ਲਗਾਤਾਰ ਮੀਂਹ ਪਿਆ, ਦੇਖ ਲਓ ਕਿੰਨਾ ਭਰ ਗਈ ਖੱਡ। ਤੇ ਹੁਣ ਵੀ ਮੀਂਹ ਲੱਗਾ ਆ ਤੇ ਆਪਾਂ ਸਹੀ ਟਾਈਮ ਤੇ ਨਿਕਲੀਏ ਘਰ ਨੂੰ। ਮਿੱਤਰੋ ਪਾਣੀ ਚੈੱਕ ਕਰ ਲਓ ਜੀ, ਦੋ ਘੰਟੇ ਮੀਂਹ ਪਿਆ ਸਿਰਫ ਦੋ ਘੰਟੇ ਆ, ਦੇਖ ਲਓ ਜੀ ਇੰਨਾ ਪਾਣੀ ਕਰੋ ਚੈੱਕ।
ਖੱਡਾਂ ਸਾਰੀਆਂ ਭਰੀਆਂ ਹੋਈਆਂ ਜੀ, ਤੇ ਜਿਨ੍ਹਾਂ ਨੇ ਵੀ ਆਉਣਾ ਆਓ ਮਾਤਾ ਦੇ, ਪਰ ਧਿਆਨ ਨਾਲ ਮੀਂਹ ਦੇਖ ਕੇ। ਆ ਵੇਖ ਲਓ ਜੀ, ਅੱਜ ਇਕੱਤੀ ਤਰੀਕ ਦਾ ਬਲੌਗ ਸੀਗਾ, ਇੱਕ ਤਰੀਕ ਦਾ ਨਾਲ ਜੁਆਇੰਟ ਹੋ ਗਿਆ। ਹੁਣ ਪੈਣਾ ਪਤਾ ਨਹੀਂ ਮੈਨੂੰ ਕਦੋਂ ਆ, ਦੋ ਤਿੰਨ ਦਿਨ ਰੁਕ ਕੇ ਪਾਉਂਗਾ। ਜਿਹਨਾਂ ਨੇ ਪਿਛਲਾ ਬਲੌਗ ਨਹੀਂ ਦੇਖਿਆ ਉਹ ਜ਼ਰੂਰ ਦੇਖਿਓ ਮੇਰੇ ਭਰਾ। ਤੇ ਬਾਕੀ ਕਰਦੇ ਇੰਜੋਇਮੈਂਟ, ਆਜੋ। ਲੋ ਜੀ ਮਿੱਤਰੋ, ਦੇਖੋ ਜੀ ਕਿੱਦਾਂ ਖੱਡਾਂ, ਹੁਣ ਖੱਡ ਵਿੱਚ ਦੀ ਜਾਣਾ ਆਪਾਂ।
ਦੇਖੋ ਜੀ।
ਬੱਲੇ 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 ਬੱਲੇ, ਆ ਮੀਂਹ ਕਰਕੇ ਬਹੁਤ ਹੋ ਗਿਆ ਨਾ ਪਾਣੀ, ਕੱਲ ਨਹੀਂ ਸੀਗਾ, ਆ ਹੁਣ ਹੀ ਆਇਆ। ਦੇਖ ਓਏ, ਜੈ ਮਾਤਾ ਦੀ। ਉਹਦੇ ਅੱਗੇ ਇੱਕ ਹੋਰ ਆ, ਉਹ ਖਾ ਲਾ, ਘਰ ਜਾ ਕੇ ਮਸਲਾ ਮੂੰਗੀ ਖਾਣੀ ਆ।
ਬਸ ਯਾਰ।
ਖਾ ਲਾ ਖਾ ਲਾ ਥੋੜੀ। ਲੋ ਵੀ ਮਿੱਤਰੋ, ਆਪਣੇ ਇਲਾਕੇ ਆ ਗਏ ਆ ਜੀ ਤੇ ਪਹਾੜ ਛੱਡਿਆ ਏ ਮਗਰ। ਤੇ ਜੇ ਬਲੌਗ ਵਧੀਆ ਲੱਗਿਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਹੁਣ ਕਰਦੇ ਪਲਾਨ ਅੱਗੇ ਕਿਤੇ ਜਾਣੇ, ਟੂਰ ਕੱਢਦੇ ਫਿਰ। ਤੇ ਮੈਂ ਪਿਛਲੇ ਬਲੌਗ ਵਿੱਚ ਕਿਹਾ ਸੀਗਾ ਕਿ ਮੈਂ ਦੋ ਦਿਨ ਰਹਿਣਾ ਘਰ, ਫੇਰ ਚੱਲ ਜਾਣਾ। ਫੇਰ ਇਹ ਨਹੀਂ ਪਤਾ ਸੀ ਮੈਨੂੰ ਮੈਂ ਮਾਤਾ ਦੇ ਚੱਲ ਜਾਣਾ ਫੇਰ। ਚਲੋ ਆਜੋ, ਕੋਈ ਨਹੀਂ। ਬਲੌਗ ਵਧੀਆ ਲੱਗਿਆ ਚੈਨਲ ਜਰੂਰ ਸਬਸਕ੍ਰਾਈਬ ਕਰਿਓ। ਇੱਧਰ ਨੂੰ ਹੋ ਜਾ ਮੜਿਆ।
ਇੱਧਰ ਹੋ ਜਾ।
ਤੇ ਬਾਕੀ ਮਿਲਦੇ ਆਂ ਜੀ ਅਗਲੇ ਬਲੌਗ ਵਿੱਚ, ਤੇ ਸਬਸਕ੍ਰਾਈਬ ਜਰੂਰ ਕਰਿਓ। ਤੇ ਚਲੀਏ ਫਿਰ, ਚਲੋ ਆਜੋ।